ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇਹ ਨੀਲੀ ਰਾਵੀ ਦਾ ਬਹੁਤ ਪਿਆਰਾ ਜੀ ਕੱਟਾ। ਸੋ ਇਸ ਦੀ ਏਜ ਦੀ ਗੱਲ ਕਰੀਏ ਤੇ 15 month, 15 ਮਹੀਨਿਆਂ ਦਾ ਇਹ ਕੱਟਾ ਆ ਜੀ। ਸੋ ਵੀਰ ਜੀ, ਨਿਸ਼ਾਨ ਨੀਲੀ ਰਾਵੀ ਦੇ ਵਿੱਚ ਪੂਰੇ ਕਰਦਾ ਬਹੁਤ ਖੂਬਸੂਰਤ ਕੱਟਾ ਹੈ ਜੀ। ਚਾਰੇ ਪੈਰ ਵਾਈਟ ਹਨ ਜੀ, ਮੂੰਹ ਸਾਰਾ ਬੱਲਾ ਜੀ, ਵਾਈਟ ਮੂੰਹ ਆ ਜੀ ਸਾਰਾ, ਬਰੀਕ ਨਿੱਕੀ ਸਿੰਗੀ, ਗੋਲ ਲੰਬੀ ਪੂਛ ਆ ਜੀ, ਉੱਪਰ ਤੱਕ ਵਾਈਟ ਆ ਜੀ। ਟੈਸਟੀਕਲ ਤੁਸੀਂ ਦੇਖ ਸਕਦੇ ਹੋ ਵੀਰ ਜੀ, ਟੈਸਟੀਕਲ ਅੱਡ ਅੱਡ ਟੈਸਟੀਕਲ ਨੇ, ਬਹੁਤ ਵਧੀਆ ਕੁਆਲਿਟੀ ਦੇ। ਸੋ ਦੋਸਤੋ, ਇਸ ਦੀ ਮਦਰ ਦੀ ਗੱਲ ਕਰੀਏ ਤਾਂ 15.5 ਲੀਟਰ ਦੀ ਮਿਲਕਿੰਗ ਇਸ ਦੀ ਮਦਰ ਦੀ ਪਹਿਲੇ ਸੂਏ ਦੀ ਸੀ, ਉਸ ਦੇ ਵਿੱਚੋਂ ਇਹ ਕੱਟਾ ਆ ਜੀ। ਹੁਣ ਇਸ ਦੀ ਮਦਰ ਸੈਕਿੰਡ ਸੂਆ ਸੂਈ ਹੈਗੀ ਹੈ ਜੀ। ਸੋ ਦੋਸਤੋ, ਫਾਦਰ ਦੀ ਗੱਲ ਕਰੀਏ ਤੇ ਕੋਹੇ ਨੂਰ ਬੁੱਲ ਚੂੜ ਚੱਕ ਦਾ ਇਹ ਬੱਚਾ ਆ ਜੀ। ਕਾਫੀ ਵਧੀਆ ਜੀ। ਬਾਕੀ ਦੋਸਤੋ, ਚਾਹਵਾਨ ਵੀਰ ਖਰੀਦਣ ਦੇ ਸੰਪਰਕ ਕਰ ਸਕਦੇ ਹਨ
9815542150, 9815542150 ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕੱਟਾ ਖਰੀਦ ਸਕਦੇ ਹੋ, ਦੇਖ ਸਕਦੇ ਹੋ। ਸੋ ਦੋਸਤੋ, ਪ੍ਰਾਈਸ ਦੀ ਗੱਲ ਕਰੀਏ 32,000 ਰੁਪਈਆ ਇਸ ਦਾ ਮੁੱਲ ਆ ਜੀ। 100 ਮੌਕੇ ਤੇ ਜ਼ਰੂਰ ਮਾਣ ਤਾਣ ਕੀਤਾ ਜਾਵੇਗਾ। ਏਰੀਆ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਇਹ ਕੱਟਾ ਹੈਗਾ ਹੈ ਜੀ। ਸੋ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।